ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਿਸੇ ਆਮ ਫਿਲਮ ਦੀ ਨਹੀਂ, ਅੱਜ ਗੱਲ ਉਸ ਯਾਦ ਦੀ ਹੈ ਜਿਸ ਨੇ ਸਾਨੂੰ ਕਦੇ ਰਵਾਇਆ ਵੀ ਹੈ ਤੇ ਕਦੇ ਸਾਡਾ ਸੀਨਾ ਮਾਣ ਨਾਲ ਚੌੜਾ ਵੀ ਕੀਤਾ ਹੈ। ਦੋਸਤੋ, ਕੁਝ ਫਿਲਮਾਂ ਸਿਰਫ ਮਨੋਰੰਜਨ ਲਈ ਨਹੀਂ ਹੁੰਦੀਆਂ, ਉਹ ਜਜ਼ਬਾਤ ਬਣ ਜਾਂਦੀਆਂ ਨੇ। ਉਹ ਹਰ ਹਿੰਦੁਸਤਾਨੀ ਦੇ ਦਿਲ ਦੀ ਧੜਕਣ ਬਣ ਜਾਂਦੀਆਂ ਨੇ। ਉੱਨੀ ਸੌ ਸਤਾਨਵੇਂ ਵਿੱਚ ਜਦੋਂ ਬਾਰਡਰ ਆਈ ਸੀ, ਉਹ ਸਿਰਫ ਪਰਦੇ ਤੇ ਚੱਲਣ ਵਾਲੀ ਕਹਾਣੀ ਨਹੀਂ ਸੀ। ਉਹ ਸਾਡੇ ਫੌਜੀ ਵੀਰਾਂ ਦੀ ਕੁਰਬਾਨੀ ਦੀ ਉਹ ਤਸਵੀਰ ਸੀ ਜੋ ਅੱਜ ਵੀ ਅੱਖਾਂ ਦੇ ਸਾਹਮਣੇ ਘੁੰਮਦੀ ਹੈ। ਜਦੋਂ ਰੇਡੀਓ ਤੇ ਜਾਂ ਟੀਵੀ ਤੇ ਇਹ ਗਾਣਾ ਚੱਲਦਾ ਹੈ, "Chithi ਆਤੀ ਹੈ, ਪੁੱਛਤੀ ਹੈ ਕਿ ਘਰ ਕਬ ਆਓਗੇ", ਤਾਂ ਭਾਵੇਂ ਕੋਈ ਕਿੱਡਾ ਵੀ ਪੱਥਰ ਦਿਲ ਬੰਦਾ ਹੋਵੇ, ਉਸ ਦੀ ਅੱਖ ਭਰ ਆਉਂਦੀ ਹੈ। ਅੱਖਾਂ ਆਪਣੇ ਆਪ ਭਿੱਜ ਜਾਂਦੀਆਂ ਨੇ ਤੇ ਦਿਲ ਦੇ ਅੰਦਰ ਦੇਸ਼ ਲਈ ਪਿਆਰ ਹੋਰ ਵੱਧ ਜਾਂਦਾ ਹੈ। ਉਨੱਤੀ ਸਾਲ ਪਹਿਲਾਂ ਬਾਰਡਰ ਫਿਲਮ ਨੇ ਸਾਨੂੰ ਸਿਰਫ ਜੰਗ ਨਹੀਂ ਦਿਖਾਈ ਸੀ, ਉਸ ਨੇ ਸਾਨੂੰ ਇੱਕ ਫੌਜੀ ਦਾ ਉਹ ਦਰਦ ਦਿਖਾਇਆ ਸੀ ਜੋ ਆਪਣੀ ਬੁੱਢੀ ਮਾਂ ਨੂੰ, ਆਪਣੇ ਪਰਿਵਾਰ ਨੂੰ ਘਰ ਇਕੱਲੇ ਛੱਡ ਕੇ ਸਰਹੱਦ ਤੇ ਖੜਾ ਹੁੰਦਾ ਹੈ। ਉਹ ਮਾਂ, ਉਹ ਪਰਿਵਾਰ ਜੋ ਹਰ ਰੋਜ਼ ਬੂਹੇ ਵੱਲ ਦੇਖਦੇ ਨੇ ਕਿ ਸ਼ਾਇਦ ਮੇਰਾ ਪੁੱਤ ਛੁੱਟੀ ਲੈ ਕੇ ਆ ਜਾਵੇ, ਕਿਉਂਕਿ ਉਸ ਵੇਲੇ ਫੋਨ ਦੀ ਸੁਵਿਧਾ ਘੱਟ ਤੇ ਚਿੱਠੀਆਂ ਰਾਹੀਂ ਗੱਲਾਂ ਬਾਤਾਂ ਜ਼ਿਆਦਾ ਹੁੰਦੀਆਂ ਸੀ। Border ਦੋ ਤੇਈ ਜਨਵਰੀ ਦੋ ਹਜ਼ਾਰ ਛੱਬੀ ਨੂੰ ਗਣਤੰਤਰ ਦਿਵਸ ਦੇ ਮੌਕੇ ਤੇ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋ ਚੁੱਕੀ ਹੈ। ਇਸ ਵਾਰੀ ਕਹਾਣੀ ਹੋਰ ਵੀ ਵੱਡੀ ਤੇ ਗੰਭੀਰ ਹੈ। Sunny Deol ਦੇ ਨਾਲ ਸਾਡਾ ਆਪਣਾ Diljit Dosanjh ਤੇ ਵਰੁਣ ਧਵਨ ਵੀ ਹੈ। Border ਦੋ ਸਾਨੂੰ ਫੇਰ ਯਾਦ ਕਰਾਵੇਗੀ ਕਿ ਇੱਕ ਫੌਜੀ ਲਈ ਉਸ ਦਾ ਪਰਿਵਾਰ ਬਾਅਦ ਵਿੱਚ ਤੇ ਉਸ ਦੀ ਮਿੱਟੀ ਪਹਿਲਾਂ ਆਉਂਦੀ ਹੈ, ਉਸ ਦਾ ਦੇਸ਼ ਸਭ ਤੋਂ ਪਹਿਲਾਂ ਹੁੰਦਾ ਹੈ। ਇਹ ਫਿਲਮ ਸਾਨੂੰ ਅਹਿਸਾਸ ਕਰਵਾਵੇਗੀ ਕਿ ਅਸੀਂ ਆਪਣੇ ਘਰਾਂ ਵਿੱਚ ਚੈਨ ਦੀ ਨੀਂਦ ਇਸ ਲਈ ਸੌਂਦੇ ਹਾਂ ਕਿਉਂਕਿ ਕੋਈ ਸਰਹੱਦ ਤੇ ਰਾਤਾਂ ਨੂੰ ਜਾਗ ਰਿਹਾ ਹੈ। ਜੇ ਅਸੀਂ ਪੁਰਾਣੀ ਬਾਰਡਰ ਫਿਲਮ ਦੀ ਗੱਲ ਕਰੀਏ ਤਾਂ ਉਸ ਨੇ ਉਸ ਜ਼ਮਾਨੇ ਵਿੱਚ ਪੈਂਹਠ ਕਰੋੜ ਤੋਂ ਵੱਧ ਦੀ ਕਮਾਈ ਕੀਤੀ ਸੀ, ਜੋ ਅੱਜ ਦੇ ਹਿਸਾਬ ਨਾਲ ਪੰਜ ਸੌ ਛੇ ਸੌ ਕਰੋੜ ਬਣਦੀ ਹੈ। ਪਰ Border ਦੋ ਦਾ ਕਰੇਜ਼ ਵੀ ਬਹੁਤ ਜ਼ਿਆਦਾ ਹੈ। ਦੋ ਦਿਨ 'ਚ Border ਦੋ ਦੀ ਕਮਾਈ ਸੱਠ ਕਰੋੜ ਕ੍ਰੋਸ ਕਰ ਚੁੱਕੀ ਹੈ। ਪਰ ਦੋਸਤੋ, ਅਸਲੀ ਗੱਲ ਪੈਸੇ ਦੀ ਨਹੀਂ, ਅਸਲੀ ਗੱਲ ਹੈ ਉਹ ਮਾਵਾਂ ਦੀ ਜਿਨ੍ਹਾਂ ਦੇ ਪੁੱਤ ਸਰਹੱਦਾਂ ਤੇ ਰਾਖੀ ਕਰਦੇ ਨੇ, ਉਹਨਾਂ ਭੈਣਾਂ ਦੀ ਜਿਨ੍ਹਾਂ ਦੇ ਵੀਰ ਤਿਉਹਾਰਾਂ ਤੇ ਵੀ ਘਰ ਨਹੀਂ ਆਉਂਦੇ, ਉਹਨਾਂ ਕੁੜੀਆਂ ਦੇ ਸੁਹਾਗ ਦੀ ਜੋ ਕਿ ਆਪਣੇ ਨਿੱਕੇ ਨਿੱਕੇ ਬੱਚਿਆਂ ਨੂੰ ਛੱਡ ਕੇ ਤੇ ਆਪਣੇ ਪਰਿਵਾਰ ਨੂੰ ਛੱਡ ਕੇ ਸਰਹੱਦ ਤੇ ਸਾਡੇ ਦੇਸ਼ ਦੀ ਰੱਖਿਆ ਕਰਦੇ ਨੇ। Border ਦੋ ਸਾਨੂੰ ਫੇਰ ਯਾਦ ਕਰਵਾਵੇਗੀ ਕਿ ਇੱਕ ਫੌਜੀ ਲਈ ਉਸ ਦਾ ਪਰਿਵਾਰ ਬਾਅਦ ਵਿੱਚ ਤੇ ਉਸ ਦੀ ਮਿੱਟੀ ਪਹਿਲਾਂ ਆਉਂਦੀ ਹੈ। ਇਹ ਫਿਲਮ ਸਾਨੂੰ ਅਹਿਸਾਸ ਕਰਾਵੇਗੀ ਕਿ ਅਸੀਂ ਆਪਣੇ ਘਰਾਂ ਵਿੱਚ ਚੈਨ ਦੀ ਨੀਂਦ ਇਸ ਲਈ ਸੌਂਦੇ ਹਾਂ ਕਿਉਂਕਿ ਸਰਹੱਦ ਤੇ ਰਾਤਾਂ ਨੂੰ ਜਾਗ ਰਿਹਾ ਹੈ। ਤਾਂ ਦੋਸਤੋ, ਤੁਸੀਂ ਦੱਸੋ ਕਮੈਂਟ ਬਾਕਸ ਵਿੱਚ, ਤੁਸੀਂ ਬਾਰਡਰ ਕਿੰਨੀ ਵਾਰ ਦੇਖੀ ਹੈ ਤੇ ਤੁਸੀਂ ਪੰਜਾਬ ਦੇ ਪੁੱਤਰ Diljit Dosanjh ਨੂੰ ਫੌਜੀ ਦੇ ਰੂਪ ਵਿੱਚ ਦੇਖਣ ਲਈ ਕਿੰਨੇ ਉਤਸ਼ਾਹਿਤ ਹੋ? ਕਮੈਂਟ ਵਿੱਚ ਜ਼ਰੂਰ ਦੱਸਿਓ। ਜੇ ਤੁਹਾਨੂੰ ਵੀ ਆਪਣੇ ਫੌਜੀ ਭਰਾਵਾਂ ਤੇ ਮਾਣ ਹੈ ਤਾਂ ਕਮੈਂਟ ਵਿੱਚ ਜੈ ਹਿੰਦ ਜ਼ਰੂਰ ਲਿਖਿਓ। ਵੀਡੀਓ ਨੂੰ ਸ਼ੇਅਰ ਕਰੋ ਤੇ ਤੁਹਾਡੇ ਆਪਣੇ ਚੈਨਲ Raula Junction ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ ਦੋਸਤੋ।